ਇੱਕ ਅਜਿਹਾ ਆਸ਼ਰਮ ਜਿੱਥੇ ਔਰਤ ਅਤੇ ਮਰਦ ਬਿਨਾਂ ਕੱਪੜਿਆਂ ਤੋਂ ਰਹਿ ਸਕਦੇ ਨੇ। ਇੱਕ ਅਜਿਹਾ ਆਸ਼ਰਮ ਜਿੱਥੇ ਜਾਤ ਪਾਤ, ਧਰਮ, ਲਿੰਗ, ਭੇਦਭਾਵ ਨੂੰ ਪਾਸੇ ਰੱਖ ਕੇ ਲੋਕ ਪਿਆਰ ਨਾਲ ਅਤੇ ਇਕੱਠੇ ਰਹਿੰਦੇ ਹਨ। ਇੱਕ ਅਜਿਹਾ ਆਸ਼ਰਮ ਜਿੱਥੇ ਕੋਈ ਵੀ ਆਪਣੀ ਮਰਜ਼ੀ ਨਾਲ ਸੰਬੰਧ ਬਣਾ ਸਕਦਾ ਹੈ। ਇੱਕ ਅਜਿਹਾ ਆਸ਼ਰਮ ਜਿੱਥੇ ਪੈਸੇ ਲਈ ਨਹੀਂ, ਸਗੋਂ ਲੋਕ ਆਪਣੇ ਪੈਸ਼ਨ ਅਤੇ ਸ਼ਾਂਤੀ ਲਈ ਆਉਂਦੇ ਹਨ। ਜੀ ਹਾਂ, ਗੱਲ ਕਰਦੇ ਹਾਂ ਓਸ਼ੋ ਦੀ, ਓਸ਼ੋ ਦੇ ਅਦਭੁਤ ਕਾਰਨਾਮਿਆਂ ਅਤੇ ਓਸ਼ੋ ਦੇ ਰਹੱਸਮਈ ਮੌਤ ਦੇ ਬਾਰੇ। ਓਸ਼ੋ ਇੱਕ ਅਜਿਹਾ ਭਗਵਾਨ ਸੀ ਜਿਸ ਨੇ ਖੁੱਲ੍ਹ ਕੇ ਸੈਕਸ ਸੰਬੰਧਾਂ ਬਾਰੇ ਗੱਲ ਕੀਤੀ। ਓਸ਼ੋ ਕਹਿੰਦੇ ਸਨ ਕਿ ਪਹਿਲਾਂ ਵਾਲੇ ਜਿਹੜੇ ਬਾਬੇ ਹੈਗੇ ਨੇ, ਉਹ ਪਹਿਲਾਂ ਤਾਂ ਸੰਭੋਗ ਤੋਂ ਮਨਾ ਕਰਦੇ ਨੇ, ਪਰ ਬਾਅਦ ਦੇ ਵਿੱਚ ਉਸੇ ਹੀ ਸੰਭੋਗ ਦੇ ਵਿੱਚ ਖੁਦ ਫਸ ਕੇ ਜੇਲ੍ਹ ਚਲੇ ਜਾਂਦੇ ਹਨ। ਓਸ਼ੋ ਦਾ ਜਨਮ ਗਿਆਰਾਂ ਦਸੰਬਰ ਉੱਨੀ ਸੌ ਇਕੱਤੀ ਨੂੰ ਮੱਧ ਪ੍ਰਦੇਸ਼ ਦੇ ਕੁਛਵਾੜਾ ਦੇ ਵਿੱਚ ਹੋਇਆ। ਓਸ਼ੋ ਆਪਣੇ ਮਾਂ-ਪਿਓ ਦੀ ਗਿਆਰ੍ਹਵੀਂ ਔਲਾਦ ਸੀ। ਜਦੋਂ ਓਸ਼ੋ ਦਾ ਜਨਮ ਹੋਇਆ ਤਾਂ ਇਹ ਤਿੰਨ ਦਿਨ ਤੱਕ ਨਾ ਬੋਲੇ, ਨਾ ਹਿੱਲੇ ਤੇ ਨਾ ਰੋਏ। ਮਾਤਾ ਪਿਤਾ ਦੀ ਟੈਨਸ਼ਨ ਵਧੀ ਤਾਂ ਉਹਨਾਂ ਨੇ ਇੱਕ ਜੋਤਸ਼ੀ ਨੂੰ ਬੁਲਾਇਆ। ਜੋਤਸ਼ੀ ਨੇ ਆ ਕੇ ਪਹਿਲੀ ਨਜ਼ਰ ਦੇ ਵਿੱਚ ਹੀ ਕਹਿਤਾ ਕਿ ਤੁਹਾਡਾ ਤੁਹਾਡੇ ਘਰ ਇੱਕ ਅਦਭੁਤ ਪੁੱਤਰ ਨੇ ਜਨਮ ਲਿਆ ਹੈ। ਇਸ ਦੇ ਮਰਨ ਦੇ ਤਿੰਨ ਯੋਗ ਹਨ, ਸੱਤਵੇਂ ਸਾਲ, ਚੌਦ੍ਹਵੇਂ ਸਾਲ ਤੇ ਇੱਕੀਵੇਂ ਸਾਲ। ਜੇ ਇਹ ਇੱਕੀ ਸਾਲ ਤੱਕ ਬਚ ਗਿਆ ਤਾਂ ਉਸ ਤੋਂ ਬਾਅਦ ਇਹ ਇੱਕ ਬਹੁਤ ਵੱਡਾ ਗਿਆਨੀ ਬਣੂਗਾ ਅਤੇ ਆਪਣੇ ਧਰਮ ਦਾ ਪ੍ਰਚਾਰ ਪੂਰੀ ਦੁਨੀਆ ਦੇ ਵਿੱਚ ਕਰੂਗਾ। ਓਸ਼ੋ ਦਸ ਸਾਲ ਤੱਕ ਆਪਣੇ ਨਾਨਾ ਨਾਨੀ ਕੋਲ ਰਹੇ। ਨਾਨੇ ਦੀ ਮੌਤ ਹੋਣ ਤੋਂ ਬਾਅਦ ਓਸ਼ੋ ਦੁਬਾਰਾ ਆਪਣੇ ਮਾਂ ਪਿਓ ਦੇ ਕੋਲ ਆ ਕੇ ਰਹਿਣ ਲੱਗ ਗਏ। ਓਸ਼ੋ ਬਚਪਨ ਤੋਂ ਹੀ ਬਹੁਤ ਬ੍ਰਾਈਟ ਅਤੇ ਬੁੱਧੀਮਾਨ ਮੁੰਡਾ ਸੀ। ਓਸ਼ੋ ਨੂੰ ਬਹਿਸ ਦੇ ਵਿੱਚ ਕੋਈ ਵੀ ਹਰਾ ਨਹੀਂ ਸਕਦਾ ਸੀ। ਓਸ਼ੋ ਵੀਹਵੀਂ ਸਦੀ ਦੇ ਵਿੱਚ ਸਭ ਤੋਂ ਵੱਧ ਕਿਤਾਬਾਂ ਪੜ੍ਹਨ ਵਾਲਾ ਇਨਸਾਨ ਬਣਿਆ। ਓਸ਼ੋ ਜਦੋਂ ਚੌਦਾਂ ਸਾਲ ਦਾ ਹੋਇਆ ਤਾਂ ਉਹ ਜਾ ਕੇ ਮੰਦਰ ਦੇ ਵਿੱਚ ਲੇਟ ਗਿਆ, ਕਿਉਂਕਿ ਉਹਨੂੰ ਜੋਤਸ਼ੀ ਦੀ ਗੱਲ ਯਾਦ ਆਈ ਕਿ ਚੌਦਾਂ ਸਾਲ ਦੇ ਵਿੱਚ ਉਸ ਦੀ ਮੌਤ ਹੋ ਸਕਦੀ ਹੈ। ਉਹ ਦੋ ਦਿਨ ਤੱਕ ਮੰਦਰ ਦੇ ਵਿੱਚ ਲੇਟਿਆ ਰਿਹਾ, ਪਰ ਉਸ ਨੂੰ ਮੌਤ ਨਾ ਆਈ। ਕਿਹਾ ਜਾਂਦਾ ਹੈ ਕਿ ਉੱਥੇ ਇੱਕ ਸੱਪ ਵੀ ਆਇਆ ਸੀ ਤੇ ਉਹ ਓਸ਼ੋ ਨੂੰ ਬਿਨਾਂ ਛੂਹੇ ਤੋਂ ਵਾਪਸ ਚਲਾ ਗਿਆ। ਓਸ਼ੋ ਇੱਕ ਦਿਨ ਦੇ ਵਿੱਚ ਤਿੰਨ ਤੋਂ ਲੈ ਕੇ ਚਾਰ ਕਿਤਾਬਾਂ ਪੜ੍ਹਦੇ ਸਨ ਅਤੇ ਉਹਨਾਂ ਨੇ ਆਪਣੇ ਪੂਰੀ ਜ਼ਿੰਦਗੀ ਦੇ ਵਿੱਚ ਇੱਕ ਲੱਖ ਤੋਂ ਲੈ ਕੇ ਡੇਢ ਲੱਖ ਤੱਕ ਕਿਤਾਬਾਂ ਪੜ੍ਹ ਦਿੱਤੀਆਂ ਸਨ। ਓਸ਼ੋ ਵੀਹਵੀਂ ਸਦੀ ਦੇ ਵਿੱਚ ਸਭ ਤੋਂ ਵੱਧ ਕਿਤਾਬਾਂ ਪੜ੍ਹਨ ਵਾਲਾ ਇਨਸਾਨ ਸੀ। ਓਸ਼ੋ ਸੱਚ ਦੀ ਖੋਜ ਦੇ ਵਿੱਚ, ਮੌਤ ਦੇ ਰਹੱਸ ਦੇ ਵਿੱਚ ਕਈ ਵਾਰੀ ਅੱਧੀ ਅੱਧੀ ਰਾਤ ਨੂੰ ਸ਼ਮਸ਼ਾਨ ਘਾਟ ਚਲੇ ਜਾਂਦੇ ਸਨ। ਓਸ਼ੋ ਨੂੰ ਇੱਕ ਪਿੱਪਲ ਦੇ ਦਰਖਤ ਨਾਲ ਬਹੁਤ ਜ਼ਿਆਦਾ ਪਿਆਰ ਸੀ। ਉਹ ਪਿੱਪਲ ਦੇ ਦਰਖਤ ਥੱਲੇ ਆਪਣਾ ਜ਼ਿਆਦਾ ਸਮਾਂ ਬਿਤਾਉਂਦੇ। ਇੱਕੀ ਮਾਰਚ ਉੱਨੀ ਸੌ ਤਰਵੰਜਾ ਨੂੰ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਉਸੇ ਹੀ ਪਿੱਪਲ ਦੇ ਦਰਖਤ ਥੱਲੋਂ ਹੋਈ। ਤਾਂ ਓਸ਼ੋ ਦੇ ਭਗਤਾਂ ਵਾਸਤੇ ਇੱਕੀ ਮਾਰਚ ਦਾ ਦਿਨ ਬਹੁਤ ਖਾਸ ਹੁੰਦਾ ਹੈ। ਉਹ ਇੱਕੀ ਮਾਰਚ ਨੂੰ ਪੂਰਾ ਦਿਨ ਸੈਲੀਬ੍ਰੇਟ ਕਰਦੇ ਹਨ। ਜਿਸ ਦਰਖਤ ਥੱਲੇ ਓਸ਼ੋ ਨੂੰ ਗਿਆਨ ਦੀ ਪ੍ਰਾਪਤੀ ਹੋਈ, ਉਹ ਦਰਖਤ ਅੱਜ ਵੀ ਜਬਲਪੁਰ ਦੇ ਭੰਬਰ ਲਾਲ ਪਾਰਕ ਦੇ ਵਿੱਚ ਮੌਜੂਦ ਹੈ ਤੇ ਓਸ਼ੋ ਦੇ ਭਗਤ ਇਸ ਨੂੰ ਮੌਲਸ਼ਰੀ ਟਰੀ ਦੇ ਨਾਮ ਨਾਲ ਬੁਲਾਉਂਦੇ ਹਨ। ਮੁੱਢਲੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਓਸ਼ੋ ਨੇ ਬੀ ਏ ਅਤੇ ਐਮ ਏ ਸਾਈਕੋਲੋਜੀ ਦੇ ਵਿੱਚ ਕੀਤੀ। ਜਬਲਪੁਰ ਦੇ ਇੱਕ ਕਾਲਜ ਦੇ ਵਿੱਚ ਐਮ ਏ ਸਾਈਕੋਲੋਜੀ ਕਰਨ ਤੋਂ ਬਾਅਦ ਉਹਨਾਂ ਨੇ ਉੱਥੇ ਹੀ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਆਪਣੇ ਸਟੂਡੈਂਟਸ ਨੂੰ ਦੱਸਿਆ ਕਿ ਧਰਮ ਭਾਰਤ ਦੇ ਵਿੱਚ ਜੋੜਦਾ ਹੈ, ਧਰਮ ਲੋਕਾਂ ਨੂੰ ਗਰੀਬ ਬਣਾਉਂਦਾ ਹੈ, ਭਾਰਤ ਦੇ ਧਰਮ ਦੇ ਵਿੱਚ ਬਹੁਤ ਜ਼ਿਆਦਾ ਪਖੰਡ ਹੈ। ਉਹਨਾਂ ਨੇ ਆਪਣੇ ਵਿਦਿਆਰਥੀਆਂ ਨੂੰ ਸਾਇੰਸ, ਟੈਕਨੋਲੋਜੀ, ਨੈਸ਼ਨਲਿਜ਼ਮ, ਕੈਪੀਟਲਿਜ਼ਮ ਦੀ ਪੜ੍ਹਾਈ ਕਰਵਾਈ। ਵਿਦਿਆਰਥੀ ਉਸ ਵੱਲ ਹੋਣ ਲੱਗੇ। ਜਦੋਂ ਕਾਲਜ ਦੇ ਡੀਨ ਕੋਲ ਇਹ ਗੱਲ ਪਹੁੰਚੀ ਕਿ ਓਸ਼ੋ ਬੱਚਿਆਂ ਨੂੰ ਕੁਝ ਹੋਰ ਹੀ ਸਮਝਾ ਰਿਹਾ ਹੈ, ਕੁਝ ਹੋਰ ਹੀ ਪੜ੍ਹਾ ਰਿਹਾ ਹੈ, ਉਹ ਧਰਮ ਨਾਲੋਂ ਬੱਚਿਆਂ ਨੂੰ ਤੋੜ ਰਿਹਾ ਹੈ, ਤਾਂ ਡੀਨ ਨੇ ਉਸ ਦੇ ਖਿਲਾਫ ਐਕਸ਼ਨ ਲਿਆ ਤੇ ਉਸ ਨੂੰ ਆਪਣੇ ਆਫਿਸ ਦੇ ਵਿੱਚ ਬੁਲਾ ਕੇ ਰੈਜੀਗਨੇਸ਼ਨ ਦੀ ਮੰਗ ਕੀਤੀ। ਓਸ਼ੋ ਨੇ ਬਿਨਾਂ ਕੁਝ ਕਹੇ ਤੋਂ ਚੁੱਪ ਚਪੀਤੇ ਉੱਥੇ ਆਪਣਾ ਅਸਤੀਫਾ ਦੇ ਕੇ ਵਾਪਸ ਆ ਗਏ। ਉਸ ਤੋਂ ਬਾਅਦ ਓਸ਼ੋ ਨੇ ਸੋਚਿਆ ਕਿ ਹੁਣ ਮੈਂ ਪ੍ਰੋਫੈਸਰ ਜਾਂ ਟੀਚਰ ਨਹੀਂ ਬਣੂੰਗਾ, ਹੁਣ ਮੈਂ ਆਪਣੇ ਧਰਮ ਦਾ ਪ੍ਰਚਾਰ ਆਪ ਕਰੂੰਗਾ। ਉਸ ਤੋਂ ਬਾਅਦ ਉਹਨਾਂ ਨੇ ਉੱਨੀ ਸੌ ਸੱਠ ਤੋਂ ਲੈ ਕੇ ਉੱਨੀ ਸੌ ਛਿਆਹਠ ਤੱਕ ਇੱਕ ਪ੍ਰੀਚਿੰਗ ਟੂਰ ਕੱਢਿਆ। ਇਸ ਪ੍ਰੀਚਿੰਗ ਟੂਰ ਦੇ ਦੌਰਾਨ ਉਸਨੇ ਦੱਸਿਆ ਕਿ ਕਿਸ ਤਰ੍ਹਾਂ ਧਰਮ ਭਾਰਤ ਦੇ ਵਿੱਚ ਲੋਕਾਂ ਨੂੰ ਗਰੀਬ ਬਣਾਉਂਦਾ ਹੈ, ਕਿਸ ਤਰ੍ਹਾਂ ਪੰਡਤ ਭੋਲੇ ਭਾਲੇ ਲੋਕਾਂ ਨੂੰ ਬੇਵਕੂਫ ਬਣਾ ਕੇ ਆਪਣਾ ਘਰ ਭਰਦੇ ਨੇ। ਉਹਨਾਂ ਨੇ ਮੂਰਤੀ ਪੂਜਾ ਦਾ ਖੰਡਨ ਕੀਤਾ। ਉਹਨਾਂ ਨੇ ਕਿਹਾ ਕਿ ਪੱਥਰਾਂ ਨੂੰ ਪੂਜ ਕੇ ਧਰਮ ਪ੍ਰਾਪਤ ਨਹੀਂ ਕੀਤਾ ਜਾ ਸਕਦਾ, ਪੱਥਰਾਂ ਨੂੰ ਪੂਜ ਕੇ ਮੋਕਸ਼ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਪ੍ਰੀਚਿੰਗ ਟੂਰ ਦੇ ਦੌਰਾਨ ਉਹਨਾਂ ਦੇ ਬਹੁਤ ਸਾਰੇ ਸ਼ਰਧਾਲੂ ਬਣ ਗਏ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਕੋਲ ਸ਼ਰਧਾਲੂ ਆਉਣ ਲੱਗੇ। ਉੱਨੀ ਸੌ ਇਕਹੱਤਰ ਦੇ ਵਿੱਚ ਉਹ ਬੰਬੇ ਚਲੇ ਗਏ ਤੇ ਤਿੰਨ ਸਾਲ ਤੱਕ ਬੰਬੇ ਦੇ ਵਿੱਚ ਰਹਿ ਕੇ ਉਹਨਾਂ ਨੇ ਆਪਣੇ ਧਰਮ ਦਾ ਪ੍ਰਚਾਰ ਕੀਤਾ। ਉਹਨਾਂ ਦੇ ਕੋਲ ਉਸ ਸਮੇਂ ਪੋਲੀਟੀਕਲ ਲੀਡਰਸ, ਡਾਕਟਰਸ, ਇੰਜੀਨੀਅਰਸ, ਇਹ ਸਾਰੇ ਜਿਹੜੇ ਅਮੀਰ ਲੋਕ ਨੇ, ਅਮੀਰ ਲੋਕ ਜ਼ਿਆਦਾ ਉਹਨਾਂ ਦੇ ਕੋਲ ਆਉਂਦੇ ਸੀ ਕਿਉਂਕਿ ਉਹਨਾਂ ਦੇ ਆਸ਼ਰਮ ਦੇ ਵਿੱਚ ਖੁੱਲ੍ਹ ਬਹੁਤ ਸੀ। ਬੰਬੇ ਦੇ ਵਿੱਚ ਹੀ ਇਹਨਾਂ ਦੇ ਕੋਲ ਇੱਕ ਕੁੜੀ ਸ਼ੀਲਾ ਅੰਬਾਲਾਲ ਪਟੇਲ ਆਪਣੇ ਪਿਓ ਦੇ ਨਾਲ ਇਹਨਾਂ ਦੇ ਦਰਸ਼ਨ ਕਰਨ ਪਹੁੰਚੀ। ਉਹ ਇਹਨਾਂ ਦੀ ਪਰਸਨੈਲਿਟੀ ਤੋਂ ਇੰਨੀ ਪ੍ਰਭਾਵਿਤ ਹੋਈ ਕਿ ਉਸਨੇ ਕਿਹਾ ਕਿ ਜੋ ਕੁਛ ਹੈ ਬਸ ਓਸ਼ੋ ਹੀ ਹੈ। ਉਸਨੇ ਤਿੰਨ ਲਫ਼ਜ਼ ਆਪਣੇ ਮੂੰਹੋਂ ਕਹੇ ਓਸ਼ੋ ਦੀ ਗੋਦੀ ਦੇ ਵਿੱਚ ਆਪਣਾ ਸਿਰ ਰੱਖ ਕੇ। ਉਸਨੇ ਕਿਹਾ ਕਿ ਮੈਨੂੰ ਲੱਗ ਰਿਹਾ ਹੈ ਕਿ ਮੇਰੀ ਜ਼ਿੰਦਗੀ ਹੁਣ ਖਤਮ ਹੋ ਗਈ ਆ, ਹੁਣ ਮੇਰੇ ਕੋਲੇ ਲੁਟਾਉਣ ਨੂੰ ਕੁਛ ਨਹੀਂ ਰਿਹਾ। ਅਤੇ ਉਹਨੇ ਇੱਥੇ ਹੀ ਰਹਿਣਾ ਅਤੇ ਉਸਨੇ ਇੱਥੇ ਹੀ ਰਹਿਣਾ, ਓਸ਼ੋ ਦੇ ਕੋਲ ਹੀ ਰਹਿਣਾ ਸ਼ੁਰੂ ਕਰ ਦਿੱਤਾ ਅਤੇ ਆਪਣਾ ਨਾਮ ਉਸਨੇ ਬਦਲ ਕੇ ਮਾਂ ਆਨੰਦ ਸ਼ੀਲਾ ਰੱਖਿਆ ਗਿਆ। ਇਹ ਉਸ ਤੋਂ ਬਾਅਦ ਇਹਨਾਂ ਦੀ ਪਰਸਨਲ ਸੈਕਟਰੀ ਬਣੇ। ਬੰਬੇ ਦੇ ਵਿੱਚ ਰਹਿੰਦੇ ਹੋਏ ਇਹਨਾਂ ਦੇ ਸ਼ਰਧਾਲੂਆਂ ਦੀ ਗਿਣਤੀ ਬਹੁਤ ਜ਼ਿਆਦਾ ਵਧਣ ਲੱਗ ਗਈ ਸੀ। ਲੋਕ ਦੂਰੋਂ ਨੇੜੇ ਆਉਂਦੇ ਸੀ, ਵਿਦੇਸ਼ਾਂ ਚੋਂ ਆਉਂਦੇ ਸੀਗੇ, ਵਿਦੇਸ਼ਾਂ ਤੋਂ ਇਹਨਾਂ ਦੇ ਸ਼ਰਧਾਲੂ ਬਹੁਤ ਸੀ। ਤਾਂ ਇਹਨਾਂ ਨੂੰ ਲੱਗਿਆ ਕਿ ਹੁਣ ਜਗ੍ਹਾ ਸਾਨੂੰ ਹੋਰ ਚਾਹੀਦੀ ਹੈ, ਤਾਂ ਇਹਨਾਂ ਨੇ ਪੂਨੇ ਦੇ ਜੰਗਲਾਂ ਦੇ ਵਿੱਚ ਜਗ੍ਹਾ ਖਰੀਦੀ ਅਤੇ ਉੱਥੇ ਹੀ ਆਪਣਾ ਆਸ਼ਰਮ ਬਣਾਇਆ। ਚੁਹੱਤਰ ਤੋਂ ਲੈ ਕੇ ਉੱਨੀ ਸੌ ਅੱਸੀ ਤੱਕ ਇਹ ਉੱਥੇ ਰਹੇ ਤੇ ਆਪ ਤੇ ਆਪਣੇ ਸ਼ਰਧਾਲੂਆਂ ਦੇ ਨਾਲ ਮਿਲਦੇ ਰਹੇ। ਓਸ਼ੋ ਦੇ ਇਸ ਆਸ਼ਰਮ ਨੂੰ, ਪੂਨੇ ਪੂਨੇ ਸਥਿਤ ਆਸ਼ਰਮ ਨੂੰ ਕੰਟਰੋਵਰਸੀ ਦਾ ਵੀ ਸਾਹਮਣਾ ਕਰਨਾ ਪਿਆ। ਓਸ਼ੋ ਦੇ ਆਸ਼ਰਮ ਦੇ ਵਿੱਚ ਲੋਕਾਂ ਦਾ ਜਿਹੜਾ ਸੀ ਇੱਕ ਰੂਟੀਨ ਹੁੰਦਾ ਸੀ। ਸਭ ਤੋਂ ਪਹਿਲਾਂ ਛੇ ਵਜੇ ਹੁੰਦੀ ਸੀ ਡਾਇਨਾਮਿਕ ਮੈਡੀਟੇਸ਼ਨ।
ਜਿਹੜੀ ਨਾਰਮਲ ਮੈਡੀਟੇਸ਼ਨ ਹੁੰਦੀ ਹੈ, ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਅੱਖਾਂ ਬੰਦ ਕਰਕੇ ਅਤੇ ਪਲਾਥੀ ਮਾਰ ਕੇ ਪਰਮਾਤਮਾ ਨੂੰ ਯਾਦ ਕੀਤਾ ਜਾਂਦਾ ਹੈ, ਪਰ ਓਸ਼ੋ ਦੇ ਆਸ਼ਰਮ ਦੇ ਵਿੱਚ ਮੈਡੀਟੇਸ਼ਨ ਇਸ ਤਰ੍ਹਾਂ ਦੀ ਨਹੀਂ ਸੀ। ਉਸ ਦੇ ਆਸ਼ਰਮ ਦੇ ਵਿੱਚ ਮੈਡੀਟੇਸ਼ਨ ਦਾ ਮਤਲਬ ਸੀਗਾ ਨੱਚਣਾ, ਕੁੱਦਣਾ, ਬੋਲਣਾ, ਚੀਕਾਂ ਮਾਰਨੀਆਂ, ਤਾਂ ਕਿ ਜਿਹੜੀ ਤੁਹਾਡੀ ਐਨਰਜੀ ਹੈ, ਜਿਹੜੀਆਂ ਤੁਹਾਡੀਆਂ ਗੱਲਾਂ ਨੇ, ਉਹ ਬਾਹਰ ਨਿਕਲ ਜਾਣ। ਉਸ ਤੋਂ ਬਾਅਦ ਤੁਸੀਂ ਸ਼ਾਂਤ ਹੋ ਕੇ ਆਪਣਾ ਜਿਹੜਾ ਧਿਆਨ ਆ ਉਹ ਪਰਮਾਤਮਾ ਵੱਲ ਲਾ ਸਕੋ। ਇਸ ਤਰ੍ਹਾਂ ਦੀ ਮੈਡੀਟੇਸ਼ਨ ਹੁੰਦੀ ਸੀ, ਉਸ ਨੂੰ ਡਾਇਨਾਮਿਕ ਮੈਡੀਟੇਸ਼ਨ ਕਿਹਾ ਜਾਂਦਾ ਸੀਗਾ। ਡਾਇਨਾਮਿਕ ਮੈਡੀਟੇਸ਼ਨ ਦਾ ਟਾਈਮ ਛੇ ਵਜੇ ਦਾ ਹੁੰਦਾ ਸੀਗਾ। ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਡਾਇਨਾਮਿਕ ਮੈਡੀਟੇਸ਼ਨ ਤੋਂ ਬਾਅਦ ਅੱਠ ਵਜੇ ਹੁੰਦਾ ਸੀ ਓਸ਼ੋ ਦਾ ਇੱਕ ਲੈਕਚਰ, ਜਿਸ ਨੂੰ ਕਿ ਦੂਰੋਂ ਦੂਰੋਂ ਲੋਕ ਸੁਣਨ ਵਾਸਤੇ ਆਉਂਦੇ ਸੀ। ਇਹਨਾਂ ਦਾ ਲੈਕਚਰ ਇੰਨਾ ਪ੍ਰਭਾਵਸ਼ਾਲੀ ਹੁੰਦਾ ਸੀ, ਕਿਹਾ ਜਾਂਦਾ ਕਿ ਇਸ ਦਾ ਲੈਕਚਰ ਸੁਣ ਕੇ ਬੰਦਾ ਜਾਂ ਤਾਂ ਇਸ ਦਾ ਸ਼ਰਧਾਲੂ ਬਣ ਜਾਂਦਾ ਸੀ, ਕੱਟੜ ਭਗਤ ਬਣ ਜਾਂਦਾ ਸੀ, ਤੇ ਜਾਂ ਫਿਰ ਇਸ ਦਾ ਕੱਟੜ ਵਿਰੋਧੀ ਬਣ ਜਾਂਦਾ ਸੀ। ਤੇ ਜ਼ਿਆਦਾਤਰ ਦੇਖਿਆ ਗਿਆ ਕਿ ਜਿਸ ਨੇ ਲੈਕਚਰ ਸੁਣਿਆ ਸੀ ਉਹ ਇਸ ਦਾ ਕੱਟੜ ਫੈਨ ਹੀ ਬਣਿਆ ਸੀ। ਅੱਠ ਵਾਲੇ ਲੈਕਚਰ ਤੋਂ ਬਾਅਦ ਫਿਰ ਪੂਰਾ ਦਿਨ ਚੱਲਦੀਆਂ ਸੀਗੀਆਂ ਆਸ਼ਰਮ ਦੇ ਵਿੱਚ ਥੈਰੇਪੀਜ਼। ਇਹਨਾਂ ਥੈਰੇਪੀਜ਼ ਨੂੰ ਕਈ ਵਾਰ ਅਲੱਗ-ਅਲੱਗ ਲੋਕਾਂ ਦੀਆਂ ਜੋ ਕੰਟਰੋਵਰਸੀਜ਼ ਆ ਉਹਦਾ ਸਾਹਮਣਾ ਕਰਨਾ ਪਿਆ। ਥੈਰੇਪੀਜ਼ ਦੇ ਵਿੱਚ ਸੰਭੋਗ ਨੂੰ ਖੁੱਲ੍ਹ ਕੇ ਕਰਨ ਦੀ ਇਜਾਜ਼ਤ ਦਿੱਤੀ ਜਾਂਦੀ ਸੀ। ਓਸ਼ੋ ਦੇ ਆਸ਼ਰਮ ਦੇ ਵਿੱਚ ਕੋਈ ਵੀ ਮਰਦ ਜਾਂ ਔਰਤ ਉਸ ਦੀ ਸਹਿਮਤੀ ਦੇ ਨਾਲ ਉਸ ਨਾਲ ਸੰਬੰਧ ਬਣਾ ਸਕਦਾ ਸੀ। ਕਿਹਾ ਜਾਂਦਾ ਹੈ ਕਿ ਓਸ਼ੋ ਦੇ ਇਸ ਆਸ਼ਰਮ ਦੇ ਵਿੱਚ ਮਰਦ ਅਤੇ ਔਰਤ ਬਿਨਾਂ ਕੱਪੜਿਆਂ ਤੋਂ ਘੁੰਮਦੇ ਸਨ। ਇੱਕ ਰਿਪੋਰਟ ਦੇ ਮੁਤਾਬਕ ਇੱਕ ਔਰਤ ਅਤੇ ਮਰਦ ਨੇ ਉਸ ਟਾਈਮ ਇੱਕ ਮਹੀਨੇ ਦੇ ਵਿੱਚ ਨੱਬੇ ਅਲੱਗ-ਅਲੱਗ ਲੋਕਾਂ ਨਾਲ ਸੰਬੰਧ ਬਣਾਏ ਸਨ। ਜਦੋਂ ਇੰਨਾ ਕੁਝ ਹੋਣ ਲੱਗਿਆ ਤਾਂ ਇਹ ਆਸ਼ਰਮ ਸੁਰਖੀਆਂ ਦੇ ਵਿੱਚ ਰਹਿਣ ਲੱਗਿਆ। ਤਾਂ ਉਸ ਟਾਈਮ ਨਜ਼ਰ ਪਈ ਇੰਦਰਾ ਗਾਂਧੀ ਦੀ ਸਰਕਾਰ ਦੀ। ਇੰਦਰਾ ਗਾਂਧੀ ਨੇ ਉਸ ਆਸ਼ਰਮ ਦੇ ਉੱਤੇ ਸਕੰਜਾ ਕੱਸਿਆ ਅਤੇ ਇਹਦੇ ਉੱਤੇ ਅਲੱਗ-ਅਲੱਗ ਐਲੀਗੇਸ਼ਨ ਲੱਗੇ। ਇਹਦੇ ਉੱਤੇ ਇਸ ਆਸ਼ਰਮ ਉੱਤੇ ਐਲੀਗੇਸ਼ਨ ਲੱਗਿਆ ਸੈਕਸ਼ੂਅਲ ਵਾਇਓਲੈਂਸ ਦਾ, ਡਰੱਗਸ ਦਾ ਅਤੇ ਨਾਲ ਹੀ ਟੈਕਸ ਨਾ ਪੇ ਕਰਨ ਦਾ। ਤਾਂ ਓਸ਼ੋ ਨੂੰ ਇਹ ਐਲੀਗੇਸ਼ਨ ਚੰਗੇ ਨਾ ਲੱਗੇ। ਤਾਂ ਓਸ਼ੋ ਨੂੰ ਲੱਗਿਆ ਕਿ ਉਸ ਦੀ ਜਿਹੜੀ ਇਮੇਜ ਆ ਉਹ ਖਰਾਬ ਹੋ ਰਹੀ ਆ। ਤਾਂ ਓਸ਼ੋ ਨੇ ਉਸ ਟਾਈਮ ਸੋਚਿਆ ਕਿ ਉਹਨੂੰ ਇੱਕ ਅਲੱਗ ਕੰਟਰੀ ਚਾਹੀਦੀ ਹੈ ਜਿਹਦੇ ਵਿੱਚ ਪੋਲੀਟੀਕਲ ਇੰਟਰਫੇਰੈਂਸ ਬਿਲਕੁਲ ਨਾ ਹੋਵੇ। ਤਾਂ ਓਸ਼ੋ ਨੇ ਫਿਰ ਆਪਣੀ ਪਰਸਨਲ ਸੈਕਟਰੀ, ਜਿਹੜੀ ਕਿ ਸ਼ੀਲਾ ਸਿਲਵਰ ਆਨੰਦ ਸੀ, ਉਹਨੂੰ ਬੁਲਾਇਆ ਅਤੇ ਉਹਨੂੰ ਕਿਹਾ ਕਿ ਕੁਝ ਇਸ ਤਰ੍ਹਾਂ ਦਾ ਕੋਈ ਜਗ੍ਹਾ ਦੇਖ ਜਿੱਥੇ ਕਿ ਪੋਲੀਟੀਕਲ ਇੰਟਰਫੇਰੈਂਸ ਨਾ ਹੋਵੇ। ਜਿਹੜੀ ਸ਼ੀਲਾ ਸਿਲਵਰਮੈਨ ਸੀ, ਇਹ ਅਮਰੀਕਾ ਪੜ੍ਹੀ ਹੋਈ ਸੀਗੀ। ਤਾਂ ਇਹਨੂੰ ਲੱਗਿਆ ਕਿ ਅਮਰੀਕਾ ਦੇ ਵੈਸਟ ਕਾਉਂਟੀਜ਼ ਦੇ ਵਿੱਚ, ਵੋਸਟਰ ਕਾਉਂਟੀ ਦੇ ਵਿੱਚ ਇੱਕ ਜਗ੍ਹਾ ਹੈਗੀ ਆ ਔਰ ਤਾਂ ਉੱਥੇ ਆਪਾਂ ਜਿਹੜਾ ਆਪਣਾ ਇਹ ਆਸ਼ਰਮ ਆ ਇਹ ਬਣਾ ਲਾ। ਸ਼ੀਲਾ ਸਿਲਵਰਮੈਨ ਨੂੰ ਇਹਦੀ ਪੂਰੀ ਮੈਨੇਜਮੈਂਟ ਦੀ ਜ਼ਿੰਮੇਵਾਰੀ ਦਿੱਤੀ ਗਈ ਅਤੇ ਇੱਕ ਸ਼ਹਿਰ ਰਜਨੀਸ਼ਪੁਰਮ ਵਸਾਉਣ ਲਈ ਕਿਹਾ ਗਿਆ। ਸ਼ੀਲਾ ਨੇ ਚੌਂਹਠ ਹਜ਼ਾਰ ਕਿੱਲੇ ਉੱਥੇ ਪੰਜ ਪੁਆਇੰਟ ਪੰਜ ਮਿਲੀਅਨ ਡਾਲਰਸ ਦੇ ਵਿੱਚ ਖਰੀਦੇ ਅਤੇ ਉਹ ਇੱਕ ਐਗਰੀਕਲਚਰ ਲੈਂਡ ਦੇ ਨਾਮ ਨਾਲ ਰਜਿਸਟਰਡ ਹੋਈ। ਇੱਥੋਂ ਹੀ ਜਿਹੜਾ ਸੀਗਾ ਸ਼ੀਲਾ ਦਾ ਆਹ ਟੇਕ ਸੀਗਾ ਜਿਹੜਾ ਇਹ ਗਲਤ ਹੋਇਆ, ਇਹ ਟਰਨ ਜਿਹੜਾ ਸੀਗਾ ਉਹਨੇ ਗਲਤ ਲੈ ਲਿਆ। ਐਗਰੀਕਲਚਰ ਲੈਂਡ ਦੇ ਵਿੱਚ ਉਸ ਨੇ ਕਮਰਸ਼ੀਅਲ ਜਿਹੜਾ ਹਾਊਸਸ ਸੀਗੇ ਉਹ ਬਣਾਉਣੇ ਸ਼ੁਰੂ ਕਰ ਦਿੱਤੇ। ਇੱਥੇ ਘਰ ਬਣਨ ਲੱਗੇ, ਇੱਥੇ ਏਅਰਪੋਰਟ ਬਣਨ ਲੱਗਿਆ, ਇੱਥੇ ਮਾਲਸ ਬਣਨ ਲੱਗੇ। ਜਿਹੜੇ ਨੇਟਿਵ ਸੀਗੇ ਉਹ ਜਿਹੜੇ ਇਹਦੇ ਨੇੜੇ ਰਹਿੰਦੇ ਸੀਗੇ ਇਸ ਕਲੋਨੀ ਦੇ ਜਿਹੜੀ ਇਹ ਬਣਾ ਰਹੇ ਸੀਗੇ ਰਜਨੀਸ਼ਪੁਰਮ, ਤਾਂ ਉਹ ਜਿਹੜੀ ਸੀਗੇ ਇਹਦੇ ਐਂਟੀ ਹੋ ਗਏ। ਤਾਂ ਜਿਹੜੇ ਲੋਕ ਸੀਗੇ ਉਹਨਾਂ ਨੇ ਇਹਨੂੰ ਕਹਿਣਾ ਸ਼ੁਰੂ ਕੀਤਾ ਕਿ ਇਹ ਐਗਰੀਕਲਚਰ ਲੈਂਡ ਆ, ਤੁਸੀਂ ਇੱਥੇ ਕੰਸਟਰਕਸ਼ਨ ਨਹੀਂ ਕਰ ਸਕਦੇ। ਬਟ ਸ਼ੀਲਾ ਸਿਲਵਰਮੈਨ ਦੇ ਦਿਮਾਗ ਦੇ ਵਿੱਚ ਸਿਰਫ ਇੱਕੋ ਹੀ ਗੱਲ ਚੱਲਦੀ ਸੀ ਕਿ ਉਹ ਕਿਵੇਂ ਨਾ ਕਿਵੇਂ ਬਸ ਸਿਰਫ ਰਜਨੀਸ਼ਪੁਰਮ ਇੱਕ ਬ੍ਰਾਂਡ ਬਣਾ ਕੇ ਓਸ਼ੋ ਨੂੰ ਭੇਂਟ ਕਰ ਸਕੇ। ਓਸ਼ੋ ਉਸ ਟਾਈਮ ਅਮਰੀਕਾ ਦੇ ਵਿੱਚ ਜਾ ਕੇ ਹੀ ਮੌਨ ਵਰਤ ਤੇ ਹੋ ਗਿਆ ਸੀਗਾ। ਉਹਨੇ ਬਿਲਕੁਲ ਇਹਦੇ ਵਿੱਚ ਇੰਟਰਫੇਅਰ ਨਹੀਂ ਕੀਤੀ ਸੀਗੀ। ਉਹ ਸਿਰਫ ਅੰਦਰ ਹੀ ਰਹਿੰਦਾ ਸੀ ਤੇ ਆਪਣੇ ਧਰਮ ਦਾ ਪ੍ਰਚਾਰ ਕਰਦਾ ਸੀ। ਪ੍ਰਚਾਰ ਵੀ ਉਹ ਆਪਣਾ ਲੈਕਚਰ ਲਿਖ ਕੇ ਦਿੰਦਾ ਸੀਗਾ ਤੇ ਸ਼ੀਲਾ ਸਿਲਵਰਮੈਨ ਆ ਜਿਹੜੀ ਇਹ ਆ ਕੇ ਜਿਹੜੇ ਉਹਦੇ ਸ਼ਰਧਾਲੂ ਸੀਗੇ ਉਹਨਾਂ ਨੂੰ ਪੜ੍ਹ ਕੇ ਸੁਣਾਉਂਦੀ ਹੁੰਦੀ ਸੀ। ਹੌਲੀ ਹੌਲੀ ਜਦੋਂ ਇਹ ਗੱਲ ਯੂ ਐਸ ਗਵਰਨਮੈਂਟ ਤੱਕ ਪਹੁੰਚੀ ਕਿ ਇੱਥੇ ਜਿਹੜੀ ਐਗਰੀਕਲਚਰ ਲੈਂਡ ਆ ਉਹਦੇ ਉੱਪਰ ਜਿਹੜਾ ਕੰਸਟਰਕਸ਼ਨ ਹੋ ਰਹੀ ਆ, ਤਾਂ ਉਹਨਾਂ ਨੇ ਉੱਥੇ ਇੱਕ U S attorney Charles Turner ਉਹਨੂੰ ਅਪੁਆਇੰਟ ਕੀਤਾ। ਸ਼ੀਲਾ ਜਿਹੜੀ ਸੀਗੀ ਉਹਨੇ ਰਜਨੀਸ਼ਪੁਰਮ ਨੂੰ ਇੱਕ ਬ੍ਰਾਂਡ ਬਣਾਉਣ ਦਾ ਸੁਪਨਾ ਦੇਖਿਆ ਹੋਇਆ ਸੀਗਾ, ਤਾਂ ਉਹਨੂੰ ਕਿਸੇ ਵੀ ਕੀਮਤ ਉੱਤੇ ਪੂਰਾ ਕਰਨਾ ਚਾਹੁੰਦੀ ਸੀ। ਤਾਂ ਉਹਨੇ ਚਾਰਲਸ ਟਰਨਰ ਨੂੰ ਮਾਰਨ ਦਾ ਪਲਾਨ ਵੀ ਬਣਾਇਆ। ਗਨਜ਼ ਆ ਗਈਆਂ, ਬੰਦੂਕਾਂ ਆ ਗਈਆਂ, ਬਟ ਚਾਰਲਸ ਟਰਨਰ ਜਿਸ ਦਿਨ ਉਹਦਾ ਕਤਲ ਕਰਨਾ ਸੀਗਾ ਉਸ ਦਿਨ ਉਹ ਆਇਆ ਨਹੀਂ, ਤਾਂ ਉਹਦੀ ਜਾਨ ਬਚ ਗਈ। ਹੌਲੀ ਹੌਲੀ ਜਦੋਂ ਇਹਦਾ ਪਤਾ ਲੱਗਿਆ ਤਾਂ ਜਿਹੜਾ ਇਹ ਬਣ ਰਹੀ ਸੀਗੀ ਤਾਂ ਇਹਦੇ ਵਿੱਚ ਇਹਨਾਂ ਨੂੰ ਬਹੁਤ ਚੀਜ਼ਾਂ ਜਿਹੜੀਆਂ ਯੂ ਐਸ ਦੀ ਗਵਰਨਮੈਂਟ ਸੀਗੀ ਇਹਨਾਂ ਨੂੰ ਮਿਲੀਆਂ। ਇਹਦੇ ਵਿੱਚੋਂ ਬੰਬ ਬਲਾਸਟ ਵਾਸਤੇ ਬਰੂਦ ਸੀਗਾ ਉਹ ਮਿਲਿਆ, ਇਹਦੇ ਵਿੱਚੋਂ ਪਿਸਟਲਸ ਮਿਲੇ, ਇਹਦੇ ਵਿੱਚੋਂ ਡਰੱਗ ਮਿਲਿਆ। ਕਿਹਾ ਜਾਂਦਾ ਹੈ ਕਿ ਜਦੋਂ ਇਹ ਕਲੋਨੀ ਬਣ ਰਹੀ ਸੀਗੀ ਤਾਂ ਉੱਥੇ ਸ਼ਰਧਾਲੂਆਂ ਨੂੰ ਸੈਕਸ ਜਿਹੜਾ ਸੀਗਾ ਉਹ ਫ੍ਰੀ ਲੱਭ ਸੀਗਾ, ਫ੍ਰੀ ਸੈਕਸ ਉਹ ਕਰ ਸਕਦੇ ਤੇ ਡਰੱਗ ਯੂਜ਼ ਕਰਕੇ ਉਹ ਕਰਦੇ ਸੀ। ਤਾਂ ਇੱਥੇ ਸੈਕਸ਼ੂਅਲ ਵਾਇਓਲੈਂਸ ਵੀ ਪਾਈ ਗਈ। ਸੈਕਸ਼ੂਅਲ ਵਾਇਓਲੈਂਸ ਵੀ ਮਤਲਬ ਅਲੱਗ-ਅਲੱਗ ਪਾਰਟਨਰ, ਬਹੁਤ ਸਾਰੇ ਪਾਰਟਨਰ ਨੇ ਇੱਕ ਮਰਦ ਜਾਂ ਔਰਤ ਨਾਲ ਉਹ ਸੈਕਸ਼ੂਅਲ ਵਾਇਲੈਂਸ ਕੀਤਾ। ਤਾਂ ਜਦੋਂ ਇਹ ਸਾਰੀਆਂ ਗੱਲਾਂ ਸੀਗੀਆਂ ਇਹ ਸਾਹਮਣੇ ਆਈਆਂ ਤਾਂ ਰਜਨੀਸ਼ਪੁਰਮ ਜਿਹੜੀ ਕਲੋਨੀ ਬਣ ਰਹੀ ਸੀਗੀ ਉਹਦੇ ਉੱਪਰ ਬਹੁਤ ਸਾਰੇ ਐਲੀਗੇਸ਼ਨ ਨੇ ਜਿਹੜੇ ਉਹ ਲੱਗਣ ਲੱਗੇ। ਤਾਂ ਯੂ ਐਸ ਗਵਰਨਮੈਂਟ ਨੇ ਉਹਦੇ ਤੇ ਸਕੰਜਾ ਕੱਸਿਆ, ਪਰ ਸਤੰਬਰ ਉੱਨੀ ਸੌ ਇਕਿਆਸੀ ਦੇ ਵਿੱਚ ਸ਼ੀਲਾ ਉੱਥੋਂ ਨਿਕਲ ਚੁੱਕੀ ਸੀ। ਉੱਥੋਂ ਚੱਲ ਕੇ ਉਹ ਜਰਮਨ ਜਾ ਵਸੀ। ਰਜਨੀਸ਼ਪੁਰਮ ਨੂੰ ਉਦੋਂ ਅਰੈਸਟ ਕੀਤਾ ਤੇ ਅਰੈਸਟ ਹੋਣ ਤੋਂ ਕੁਝ ਸਮਾਂ ਪਹਿਲਾਂ ਰਜਨੀਸ਼ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨੇ ਦੱਸਿਆ ਕਿ ਮੈਂ ਉਸ ਟਾਈਮ ਮੌਨ ਵਰਤ ਤੇ ਸੀਗਾ, ਮੈਨੂੰ ਨਹੀਂ ਪਤਾ ਸੀਗਾ ਕਿ ਸ਼ੀਲਾ ਇੱਥੇ ਕੀ ਕੀ ਕਰ ਰਹੀ ਹੈ। ਮੈਂ ਸ਼ੀਲਾ ਉੱਤੇ ਟਰਸਟ ਕੀਤਾ ਸੀਗਾ, ਇੱਕ ਉਹਨੂੰ ਰਜਨੀਸ਼ਪੁਰਮ ਜਿਹੜਾ ਸ਼ਹਿਰ ਆ ਉਹ ਵਸਾਉਣ ਵਾਸਤੇ ਕਿਹਾ ਸੀਗਾ, ਪਰ ਸ਼ੀਲਾ ਉਹਦੇ ਉੱਤੇ ਜਿਹੜੇ ਗਲਤ ਚੀਜ਼ਾਂ ਉਹ ਕਰਨ ਲੱਗੇ, drug, tax evasion and ਮਰਡਰ ਐਕਟੀਵਿਟੀਜ਼, ਸੈਕਸ਼ੂਅਲ ਵਾਇਲੈਂਸ, ਇਹ ਸਾਰੀਆਂ ਹੋ ਰਹੀਆਂ ਸੀਗੀਆਂ, ਤਾਂ ਮੈਂ ਇਹਦੇ ਵਾਸਤੇ ਮਾਫੀ ਮੰਗਦਾ। ਬਟ ਯੂ ਐਸ ਗਵਰਨਮੈਂਟ ਨੇ ਉਹਨੂੰ ਅਰੈਸਟ ਕੀਤਾ, ਉਹਨੂੰ ਉੱਥੇ ਸਜ਼ਾ ਦਿੱਤੀ। ਉਸ ਤੋਂ ਬਾਅਦ ਜਰਮਨੀ ਦੇ ਵਿੱਚ ਸ਼ੀਲਾ ਨੂੰ ਵੀ ਅਰੈਸਟ ਕੀਤਾ ਗਿਆ ਅਤੇ ਅਠਾਈ ਮਹੀਨੇ ਜੇਲ੍ਹ ਰਹਿਣ ਤੋਂ ਬਾਅਦ ਸ਼ੀਲਾ ਸਵਿਟਜ਼ਰਲੈਂਡ ਚਲੀ ਗਈ ਅਤੇ Rajneesh ਵਾਪਸ ਇੰਡੀਆ ਆ ਗਿਆ। ਉੱਨੀ ਸੌ ਨੱਬੇ ਦੇ ਵਿੱਚ ਇਹਨੇ ਆਖਰੀ ਸਾਹ ਲਏ ਤੇ ਇਹਦਾ ਆਖਰੀ ਜਿਹੜਾ ਵਰਡ ਸੀਗਾ, ਉਹਨੇ ਬੋਲਿਆ ਸੀਗਾ, "We all are Buddhas." Thank you.